ਜਿੱਥੋਂ ਨਿਕਲਦੇ ਆ ਪੰਜਾਬ ਤੋਂ ਚਲਦੇ ਆ ਸਾਡਾ ਘਰਾਤਨ ਪੰਜਾਬ ਆ ਅਸੀਂ ਸ਼ੁਰੂ ਤੋਂ ਲਾ ਕੇ ਪੰਜਾਬ ਦੇ ਮਸਲੇ ਦੀ ਗੱਲ ਕਰਦੇ ਹਾਂ ਸੁਪੇ ਅਵਿਵਦਤ ਘਰਾਂ ਦੀ ਗੱਲ ਕਰਦੇ ਆ ਜਿਹੜਾ ਸਾਡੇ ਸੇਖਾਂਾਂ ਦੀ ਗੱਲ ਕਰੂਗਾ ਜਿਹੜੇ ਸਾਡੇ ਪੰਜਾਬ ਦੀ ਗੱਲ ਕਰੂਗਾ ਜਿਹੜਾ ਸਾਡੇ ਪੰਜਾਬ ਦੇ ਮਸਲੇ ਹੱਲ ਕਰਨ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਉਹ ਭਾਰਤੀ ਜਨਤਾ ਪਾਰਟੀ ਨੇ ਅੱਜ ਇਹ ਐਲਾਨ ਕਰਕੇ ਸਾਰ ਜੱਗਤਾ ਨੂੰ ਅਸੀਂ ਪੰਜਾਬ ਦੇ ਨਾਲ ਨਹੀਂ ਇਸ ਵੱਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਬੀ ਜੀ ਪੀ ਵੱਲੋਂ ਇਕੱਲੇ ਲੋਕ ਸਭਾ ਚੋਣਾਂ ਲੜਨ ਦੇ ਐਲਾਨ ਤੋਂ ਬਾਅਦ ਹੁਣ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਦੇ ਖੇਤਾਂ ਨੇ ਉਹ ਪਹਿਲਾਂ ਵੀ ਐਲਾਨ ਕਰ ਚੁੱਕੇ ਨੇ ਕਿ ਪੰਜਾਬ ਦੇ ਖੇਤਾਂ ਦੀ ਰਾਖੀ ਲਈ ਸਮਝੋ ਤਾਕੀ ਕੀਤਾ ਜਾ ਸਕਦਾ ਅੱਜ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਸਾਡका ਵਿਦਾਇਕ ਰੰਜੀਤ ਸਿੰਘ ਢਿੱਲੋਂ ਨੇ ਆਖੇ ਕਿ ਕਾਲੀ ਦਿਲ ਪੰਜਾਬ ਦੀ ਮਾਂ ਪਾਰਟੀ ਹੈ ਤੇ ਪੰਜਾਬ ਦੇ ਹਿੱਤਾਂ ਲਈ ਹਮੇਸ਼ਾ ਵਚਨਬੱਧ ਹੈ ਤੇ ਉਹਨਾਂ ਨੇ ਵੀ ਕਹਿ ਕੇ ਪਹਿਲਾਂ ਹੀ ਇਸ ਗੱਲ ਨੂੰ ਐਲਾਨ ਕਰ ਦਿੱਤਾ ਗਿਆ ਸੀ ਕਿ ਜੇਕਰ ਬੀਜਪੀ ਪੰਜਾਬ ਦੇ ਹਿੱਤਾਂ ਲਈ ਸ਼ਰਤਾ ਮੰਨੇਗੀ ਤਾਂ ਹੀ ਸਮਝੌਤਾ ਜਿਹੜਾ ਉਹਨਾਂ ਵੱਲੋਂ ਕੀਤਾ ਜਾਵੇਗਾ ਇਸ ਜ਼ਰੂਰ ਉਹਨਾਂ ਵੱਲੋਂ ਬੀਜਪੀ ਉੱਪਰ ਵੀ ਜਿਹੜਾ ਨਿਸ਼ਾਨਾ ਸਾਧਦਾ ਹੈ ਕਿ ਉਹਨਾਂ ਨੇ ਕਿਹਾ ਕਿ ਬੀਜਪੀ ਨੇ ਇਕੱਲੇ ਚੋੜਾ ਲੜਨ ਦੇ ਐਲਾਨ ਦੀ ਗੱਲ ਨੂੰ ਲੈ ਕੇ ਸਾਬਿਤ ਕਰ ਦਿੱਤਾ ਹੈ ਕਿ ਉਹਨਾਂ ਨੂੰ ਪੰਜਾਬ ਦੇ ਹਿੱਤਾਂ ਦਾ ਫਿਕਰ ਨਹੀਂ ਹੈ ਤੇ ਉਹਨਾਂ ਨੇ ਵੀ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਲਗਾਤਾਰ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਜਿਸ ਦਾ ਪੰਜਾਬ ਪਾਰ ਦੇ ਵਿੱਚ ਲੋਕਾਂ ਵੱਲੋਂ ਭਰਪੂਰ ਹੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਉਹਨਾਂ ਨੇ ਕਹਿ ਕੇ ਕਿਸਾਨੀ ਮੁੱਦੇ ਦੇ ਨਾਲ-ਨਾਲ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਵੀ ਜਿਹੜਾ ਅਹਿਮ ਹੈ ਚੰਡੀਗੜ੍ਹ ਦਾ ਮੁੱਦਾ ਪੰਜਾਬ ਦੇ ਪਾਣੀ ਦਾ ਮੁੱਦਾ ਜਿਹੜਾ ਅਹਿਮ ਮੁੱਦੇ ਨੇ ਜਿਸ ਕਹਿ ਕੇ ਹੁਣ ਸਮਝੌਤਾ ਜਿਹੜਾ ਨਹੀਂ ਕੀਤਾ ਜਾਵੇਗਾ ਦੇਖੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ ਪੰਜਾਬੀਆਂ ਦੀ ਪਾਰਟੀ ਹੈ ਪੰਜਾਬ ਦੇ ਵਿੱਚ ਵਿਚਰਦੇ ਆ ਪੰਜਾਬ ਤੋਂ ਚੱਲਦੇ ਆ ਪੰਜਾਬ ਦੇ ਲੋਕਾਂ ਦੇ ਦੁੱਖ ਸੁੱਖ ਦੀ ਭਾਈਵਾਲ ਆ ਅਸੀਂ ਦਿੱਲੀ ਤੋਂ ਨਹੀਂ ਚੱਲਦੇ ਅਸੀਂ ਪੰਜਾਬ ਤੋਂ ਚੱਲਦੇ ਆ ਸਾਡਾ ਧਰਾਤਲ ਪੰਜਾਬ ਆ ਔਰ ਅਸੀਂ ਸ਼ੁਰੂ ਤੋਂ ਲੈ ਕੇ ਪੰਜਾਬ ਦੇ ਮਸਲਿਆਂ ਦੀ ਗੱਲ ਕਰਦੇ ਆ ਸੂਬਿਆਂ ਨੂੰ ਵਾਧਤ ਕਰਨ ਦੀ ਗੱਲ ਕਰਦੇ ਆ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਗੱਲ ਕਰਦੇ ਆ ਪਾਣੀ ਜੋ ਪੰਜਾਬ ਦਾ ਉਹਦੀ ਜੋ ਚੰਡੀਗੜ੍ਹ ਪਾਣੀ ਦੇ ਮਸਲੇ ਨੇ ਉਹਨਾਂ ਦੀ ਗੱਲ ਕਰਦੇ ਆ ਔਰ ਨਾਲ ਦੀ ਨਾਲ ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਦੀ ਗੱਲ ਕਰਦੇ ਆ ਔਰ ਅੱਜ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ ਪਿਛਲੇ ਸਮੇਂ ਇਹਨਾਂ ਨੇ ਵਾਅਦਾ ਕੀਤਾ ਸੀ ਵੀ 550 ਸਾਲਾਂ ਕੋ ਨਾਨਕਦੇਵ ਜੀ ਗੁਰਪੁਰ ਦੇ ਵੀ ਬੰਦੀ ਸਿੰਘ ਰਿਹਾ ਕਰ ਦਿੱਤੇ ਜਾਣਗੇ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਸੀ। ਹੋਰ ਸਾਡੀ ਪਾਰਟੀ ਦੀ ਕੋਰ ਕਮੇਟੀ ਨੇ 4 ਦਿਨ ਪਹਿਲਾਂ ਇਹ ਫੈਸਲਾ ਕੀਤਾ ਵੀ ਸਾਨੂੰ ਜਿਹੜੇ ਸੂਬਿਆਂ ਦੀ ਸਾਡੇ ਸਿਧਾਂਤ ਜ਼ਰੂਰੀ ਨਹੀਂ ਸਾਡੇ ਲਈ ਰਾਜ ਸੱਤਾ ਜ਼ਰੂਰੀ ਨਹੀਂ। ਜਿਹੜਾ ਸਾਡੇ ਸਿਧਾਂਤਾਂ ਦੀ ਗੱਲ ਕਰੂਗਾ ਜਿਹੜੇ ਸਾਡੇ ਪੰਜਾਬ ਦੀ ਗੱਲ ਕਰੂਗਾ ਜਿਹੜਾ ਸਾਡੇ ਪੰਜਾਬ ਦੇ ਮਸਲੇ ਹੱਲ ਕਰਨ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ। ਸੋ ਭਾਰਤੀ ਜਨਤਾ ਪਾਲਦੀ ਨੇ ਅੱਜ ਇਹ ਐਲਾਨ ਕਰਕੇ ਸਾਬਤ ਕਰਤਾ ਵੀ ਅਸੀਂ ਪੰਜਾਬ ਦੇ ਨਾਲ ਨਹੀਂ ਹਾਂ। ਅਸੀਂ ਪੰਜਾਬ ਦੇ ਮਸਲੇ ਹੱਲ ਨਹੀਂ ਕਰਨੇ ਅਸੀਂ ਪੰਜਾਬ ਦੇ ਪਾਣੀਆਂ ਦੀਆਂ ਬਾਦੂ ਅਧਿਕਾਰਾਂ ਦੀ ਗੱਲ ਦੇ ਵਿੱਚ ਸਹਿਮਤ ਨਹੀਂ ਹਾਂ ਪੰਜਾਬ ਨੂੰ ਚੰਡੀਗੜ੍ਹ ਦੇਣ ਦੇ ਵਾਸਤੇ ਅਸੀਂ ਸਹਿਮਤ ਨਹੀਂ ਇਹ ਉਹਨਾਂ ਨੇ ਸਾਬਤ ਕਰ ਦਿੱਤਾ ਅੱਜ ਇਹ ਐਲਾਨ ਕਰਕੇ ਜੇ ਪੰਜਾਬ ਦੇ ਮਸਲੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਉਠਾਏ ਸੀ ਜੇ ਪੰਜਾਬ ਪੱਕੀ ਸਰਕਾਰ ਹੋਵੇ ਪੰਜਾਬ ਦੇ ਬਾਰੇ ਸੋਚਦੇ ਹੋਣ ਪੰਜਾਬ ਦਾ ਭਲਾ ਲੋਚਦੇ ਹੋਣ ਤੇ ਫਿਰ ਇਹਨਾਂ ਨੂੰ ਇਹ ਮਸਲੇ ਹੱਲ ਕਰਨੇ ਚਾਹੀਦੇ ਸੀ ਜੇ ਅੱਜ ਦਾ ਐਲਾਨ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ ਸੋ ਜੇ ਇਹਨਾਂ ਨੇ ਐਲਾਨ ਕੀਤਾ ਵੀ ਅਸੀਂ ਇਕੱਲੇ ਲੜਨਾ ਅਸੀਂ ਤਾਂ ਪਹਿਲਾਂ ਹੀ ਇਕੱਲੇ ਲੜਨ ਲਈ ਤਿਆਰ ਹਾਂ ਅਸੀਂ 2022 ਚ ਵੀ ਇਕੱਲੇ ਲੜਨੇ ਆਂ ਔਰ ਅਸੀਂ ਜਿੰਨਾ ਚਿਰ ਪੰਜਾਬ ਦੇ ਮਸਲੇ ਹੱਲ ਕੋਈ ਨਹੀਂ ਕਰਦਾ ਅਸੀਂ ਕਿਸੇ ਦੇ ਨਾਲ ਨਹੀਂ ਅਸੀਂ ਆਪਣੇ ਤੌਰ ਤੇ ਪੰਜਾਬੀਆਂ ਦੇ ਨਾਲ ਆ ਪੰਜਾਬ ਸਾਡੇ ਨਾਲ ਅਸੀਂ ਪੰਜਾਬ ਦੀ ਲੜਾਈ ਲੜਾਂਗੇ ਇਕੱਲੇ ਲੜਦੇ ਰਹੇ ਅਮਰ ਵੀ ਲੜਾਂਗੇ ਸਰ ਵੱਡੀ ਗਿਣਤੀ ਵਿੱਚ ਜਿਹੜੇ ਨੇ ਤੁਹਾਡੇ ਜਿਹੜੇ ਲੀਡਰ ਨੇ ਉਹਨਾਂ ਵੱਲੋਂ ਇਸ ਗੱਲ ਨੂੰ ਲੈ ਕੇ ਹਾਂ ਦਾ ਨਾਰਾ ਮਾਰਿਆ ਕਿ ਜਦੋਂ ਫੈਸਲਾ ਆਇਆ ਸੀਗਾ ਸਾਰਿਆਂ ਨੇ ਇਸ ਗੱਲ ਨੂੰ ਤਰੀਕ ਲੱਗਦਾ ਕਿ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ ਕਿਉਂਕਿ ਇੱਕ ਪਾਸੇ ਪੰਜਾਬ ਬਚਾਓ ਯਾਤਰਾ ਜਿਹੜੀ ਚੱਲ ਰਹੀ ਹੈ ਉਹਦਾ ਲੋਕਾਂ ਤੇ ਵੱਡਾ ਪ੍ਰਭਾਵ ਹੈ। ਲੇਖੂ ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀ ਸਿੰਘ ਜੀ ਬਾਦਲੂ ਨੇ ਸ਼ੁਰੂ ਕੀਤੀ ਹੈ ਪਹਿਲੀ ਫਰਵਰੀ ਦੀ। ਔਰ ਪੰਜਾਬ ਦੇ ਵਿੱਚ ਉਹਨੂੰ ਇੰਨਾ ਵੱਡਾ ਹੰਗਾਰਾ ਮਿਲ ਰਿਹਾ। ਜਿਸ ਵੀ ਇਲਾਕੇ ਜਾਂਦੇ ਆ, ਜਿਸ ਵੀ ਸ਼ਹਿਰ ਤੇ ਜਾਂਦੇ ਆ, ਜਿਸ ਵੀ ਕਸਬੇ ਜਾਂਦੇ ਆ ਤੇ ਜਿਸ ਵੀ ਪਿੰਡ ਵਿੱਚ ਜਾਂਦੇ ਆ ਬਹੁਤ ਵੱਡੀ ਤਦਾਦ ਵਿੱਚ ਪਿੰਡ ਦੇ ਲੋਕ, ਬੀਬੀਆਂ, ਬੱਚੇ, ਮਜ਼ਦੂਰ, ਕਿਸਾਨ ਸਾਰੇ ਇਕੱਠੇ ਹੁੰਦੇ ਆ। ਔਰ ਨੌਜਵਾਨ ਇਕੱਠੇ ਹੁੰਦੇ ਆ। ਉਹ ਯਾਤਰਾ ਜਿਹੜੀ ਆ ਯਾਤਰਾ ਤੋਂ ਲੱਗਦਾ ਹੈ ਦੇਖ ਕੇ ਲੱਗਦਾ ਵੀ ਪੰਜਾਬ ਦੇ ਲੋਕਾਂ ਨੇ ਹੁਣ ਆਪਣੇ ਆਪ ਨੂੰ ਬਦਲ ਲਿਆ ਮੋੜ ਲਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਕਾਲੀ ਦਲ ਤੋਂ ਬਿਨਾ ਸਾਡਾ ਕੋਈ ਨਹੀਂ ਪੰਜਾਬ ਦੀ ਬਾਹ ਫੜਨ ਵਾਲਾ ਹੈ ਤਾਂ ਅਕਾਲੀ ਦਲ ਕਿਉਂਕਿ ਜਿੰਨੀਆਂ ਹੋਰ ਪਾਰਟੀਆਂ ਨੇ ਉਹਨਾਂ ਦਾ ਧਰਾਤਲ ਦਿੱਲੀ ਆ ਉਹ ਦਿੱਲੀ ਬੈਠ ਕੇ ਫੈਸਲੇ ਕਰਦੇ ਆ ਦਿੱਲੀ ਬੈਠ ਕੇ ਉਹ ਵੱਖ-ਵੱਖ ਸੂਬਿਆਂ ਦੇ ਆਧਾਰ ਨੂੰ ਦੇਖ ਕੇ ਵੀ ਸਾਡਾ ਕਿੱਥੇ ਹੋਰ ਅਸੀਂ ਕਿੱਥੇ ਹੋਰ ਕੰਮ ਕਰਨਾ ਸਾਰਿਆਂ ਦਾ ਡਬਲ ਸਟੈਂਡਰਡ ਆ ਡਬਲ ਸਟੈਂਡਰਡ ਪੰਜਾਬ ਦੇ ਮਸਲੇ ਤੇ ਤੇ ਹਰਿਆਣੇ ਦੇ ਮਸਲੇ ਤੇ ਕਿ ਆਪਾਂ ਦੇਖਦੇ ਆ ਉੱਥੇ ਹੋਰ ਬੋਲਦੇ ਨੇ ਇੱਥੇ ਹੋਰ ਬੋਲਦੇ ਇਕੋ ਇੱਕ ਪਾਰਟੀਆਂ ਸ਼ੋਮਣੀ ਕਾਦਿਰਦਲ ਜਿਹਨਾਂ ਦਾ ਸਟੈਂਡ ਇੱਕੋ ਹੀ ਆ ਵੀ ਅਸੀਂ ਪੰਜਾਬ ਦੇ ਮਸਲੇ ਹੱਲ ਕਰਾਉਣੇ ਨੇ ਪੰਜਾਬ ਦੇ ਮਸਲਿਆਂ ਦੀ ਗੱਲ ਕਰਨੀ ਆ ਪੰਜਾਬ ਦੀ ਗੱਲ ਕਰਨੀ ਆ ਔਰ ਜਿਹੜਾ ਸਾਡੇ ਨਾਲ ਪੰਜਾਬ ਦੀ ਗੱਲ ਮਸਲੇ ਹੱਲ ਕਰਨ ਲਈ ਯਾਰਾਂ ਅਸੀਂ ਉਹਦੇ ਨਾਲ ਅਸੀਂ ਉਹਦੀ ਸਪੋਰਟ ਕਰਾਂਗੇ ਜਿੱਤ ਕੇ ਹੁਣ ਅਸੀਂ ਕਿਉਂਕਿ ਅੱਜ ਦਾ ਜੋ ਮਾਹੌਲ ਆ ਉਹਦੇ ਮੁਤਾਬਕ ਅਸੀਂ ਪੰਜਾਬ ਦੇ ਵਿੱਚ ਬਹੁਤ ਆਤ ਵਿੱਚ ਬਹੁਤ ਸੀਟਾਂ ਜਿੱਤ ਰਹੇ ਜੋ ਜੋ ਲੋਕਾਂ ਦਾ ਆਵਾਜ਼ ਆ ਜਾਂ ਲੋਕਾਂ ਦਾ ਜੋ ਉਰਜਾਣ ਇਸ ਕਰਕੇ ਅਸੀਂ ਫੇਰ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚੂ ਸ਼ਬਦਾਂ ਦੇ ਆਧਾਰ ਤੇ ਕਿਸੇ ਦੀ ਸਪੋਰਟ ਕਰਾਂਗੇ ਜਿਹੜਾ ਸਾਡੇ ਮਸਲੇ ਹੱਲ ਕਰੂ ਜਿਹੜਾ ਸਾਨੂੰ ਚੰਡੀਗੜ੍ਹ ਦਊਗਾ ਜਿਹੜਾ ਸਾਨੂੰ ਸਾਡੇ ਪਾਣੀ ਜਿਹੜੇ ਟੁੱਟੇ ਗਏ ਨੇ ਉਹ ਵਾਪਸ ਕਰੂਗਾ ਜਿਹੜਾ ਸਾਡੇ ਕਿਸਾਨਾਂ ਦੇ ਮਸਲੇ ਹੱਲ ਕਰੂਗਾ ਜਿਹੜਾ ਬੰਦੀ ਸਿੰਘ ਰਿਹਾ ਕਰੂਗਾ ਜਿਹੜਾ ਸੂਬਿਆਂ ਦੇ ਅਧਿਕਾਰ ਜਿਹੜੇ ਸੂਬਿਆਂ ਨੂੰ ਗੋਣੇ ਬਣਾ ਦਿੱਤਾ ਗਿਆ ਸੂਬਿਆਂ ਦੇ ਕੋਲੇ ਕੋਈ ਅਧਿਕਾਰ ਛੱਡਿਆ ਨਹੀਂ ਇਹਨਾਂ ਨੇ ਸੂਬਿਆਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਆਂ ਔਰ ਸਾਡਾ ਟ੍ਰੇਡ ਪਾਕਿਸਤਾਨ ਦੇ ਰਸਤੇ ਖੁੱਲਣਾ ਚਾਹੀਦਾ ਕਿਉਂਕਿ ਗੁਜਰਾਤ ਰਾਹੀਂ ਵਪਾਰ ਕੀਤਾ ਜਾ ਰਿਹਾ ਅੱਜ ਪਾਕਿਸਤਾਨ ਦੇ ਨਾਲ ਪੰਜਾਬ ਰਾਹੀਂ ਕਿਉਂ ਨਹੀਂ ਹੋ ਸਕਦਾ ਜਿਹੜਾ ਪਹਿਲਾ ਏਰੀਆ ਵਾ ਪਹਿਲਾਂ ਇੱਥੋਂ ਹੁੰਦਾ ਰਿਹਾ ਸਿਲਕ ਰੋਡ ਰਿਹਾ ਹੈ ਸਿਲਕ ਰਿਲੇਸ਼ਨ ਰਹਿ ਨੇ ਸਾਡੇ ਸੋ ਇਸ ਕਰਕੇ ਸਾਡੀ ਜਿਹੜੀ ਮੰਗਾ ਵੀ ਸਾਡਾ ਪੰਜਾਬ ਖੁਸ਼ਹਾਲ ਹੋਵੇ ਪੰਜਾਬ ਖੁਸ਼ਹਾਲ ਕਰਨ ਵਾਲਿਆਂ ਦਾ ਅਸੀਂ ਸਾਥ ਦੇਵਾਂਗੇ ਅੱਜ ਦੀ ਡੇਟ ਤੇ ਸਾਡਾ ਸ਼੍ਰੋਮਣੀ ਅਕਾਲੀ ਦਲ ਕੱਲਾ ਇਲੈਕਸ਼ਨ ਲੜ ਕੇ ਪੰਜਾਬ ਦੀਆਂ 13 ਦੀ 13 ਸੀਟਾਂ ਜਿੱਤੂ। ਅਸਰ ਕਾਫੀ ਦੇਰ ਲੰਮਾ ਸਮਾਂ ਜਿਹੜਾ ਗੱਲ ਚੋਲ ਰਿਹਾ ਹੈ ਅਕਾਲੀ ਦਲ ਭਾਜਪਾ ਦਾ ਲੱਗਦਾ ਕਿ ਇਹਦਾ ਵੀ ਅਸਰ ਜਿਹੜਾ ਵਾ ਆਉਣ ਵਾਲੇ ਦੋਨਾਂ ਤੀਜੋ 23 23 ਸਾਲ ਲਗਭਗ ਅਸੀਂ ਇਕੱਠੇ ਰਹੇ ਹਾਂ ਪੰਜਾਬ ਦੇ ਵਿੱਚ ਕੰਮ ਕੀਤੇ ਨੇ ਪੰਜਾਬ ਚ ਭਾਈ ਸਰਕਾਰ ਸੰਨ ਨੂੰ ਮਨੂਜ ਕੀਤਾ ਪੰਜਾਬ ਦੇ ਵਿੱਚ ਵਿਕਾਸ ਕੀਤਾ ਸਾਂਝੇ ਰਹਿਆ ਕੋਈ ਅਸੀਂ ਗੱਲ ਨਹੀਂ ਪਰ ਜਦੋਂ ਸਾਡੇ ਕਿਸਾਨਾਂ ਦਾ ਮਸਲਾ ਆ ਗਿਆ ਜਿੱਥੇ ਸਾਡੇ ਪੰਜਾਬ ਦੀ ਕਿਉਂਕਿ ਪੰਜਾਬ ਦੀ ਜੀਡੀਪੀ ਕਿਸਾਨਾਂ ਤੇ 서ਤੇ ਆ ਪੰਜਾਬ 70% ਛਤ ਕਿਸਾਨੀ ਨਾਲ ਰਿਲੇਟਡ ਆ ਸੂਬਾ ਤੇ ਜੇ ਸਾਡੇ ਕੋਲ ਕਿਸਾਨੀ ਨਾਲ ਨਹੀਂ ਕਿਸਾਨੀ ਹੀ ਲੁੱਟੀ ਪੁੱਟੀ ਗਈ ਫਿਰ ਸਾਡਾ ਸਰਕਾਰਾਂ ਬਣਾਉਣਾ ਤੇ ਸਰਕਾਰ ਦੇ ਵਿੱਚ ਜਾਣਾ ਦਾ ਕੋਈ ਮਤਲਬ ਹੀ ਨਹੀਂ ਬਣ ਜਾਂਦਾ ਸਰ ਕਦੋਂ ਤੱਕ ਉਮੀਦਵਾਰਾਂ ਦੀ ਜਿਹੜੀ ਐਨਾਨਸਮੈਂਟ ਕੀਤੀ ਜਾ ਸਕਦੀ ਹੈ ਕਿਉਂਕਿ 1 ਜੂਨ ਨੂੰ ਜਿੱਦਿਆਂ ਨੇ ਪੰਜਾਬ ਦੇ ਵਿੱਚ ਚੋਣਾਂ ਹੋਈਆਂ ਚਾਰ ਨੂੰ ਨਤੀਜੇ ਕਿਹਾ ਜਾ ਰਿਹਾ ਹੈ ਕਦੋਂ ਤੱਕ ਉਮੀਦਵਾਰ 7 ਮਈ ਨੂੰ ਪੇਪਰ ਭਰਨੇ ਸ਼ੁਰੂ ਹੋਣੇ ਆ 7 ਮਈ ਤੋਂ ਪਹਿਲਾਂ ਪਹਿਲਾਂ ਕਿਸੇ ਵੇਲੇ ਵੀ ਪ੍ਰਧਾਨ ਸਾਹਿਬ ਐਲਾਨ ਕਰ ਸਕਦੇ ਆ ਬਾਕੀ ਇਹ ਤਾਂ ਪ੍ਰਧਾਨ ਸਾਹਿਬ ਦਾ ਕਾਰੋਗਟਾ ਬਾ ਉਹਨਾਂ ਨੇ ਦੇਖਣਾ ਕਿੰਨਾ ਐਲਾਨ ਕਰਦੇ ਸਰਪੋਰੀ ਜਣਾ ਵਾਸਤੇ ਉਹ ਖਾਪੜਾ ਦੇ ਕੀ ਅਸੀਂ ਵੀਪਨ ਕਾਕਾ ਸੂਤ ਜੀ ਨੂੰ ਕੀ ਲੱਗਦਾ ਕਿ ਉਹਨਾਂ ਤੋਂ ਇਹ ਜਿਹੜੀ ਕੋਈ ਲੜਾਈ ਜਾਊਗੀ ਜਾਂ ਕੋਈ ਹੋਰ ਦੇਖੋ ਇਹ ਪ੍ਰਧਾਨ ਸਾਹਿਬ ਜਾਣਦੇ ਨੇ ਸਾਡੇ ਵੱਲੋਂ ਤਾਂ ਵੀਪਨ ਕਾਕਾ ਸੂਤ ਆਜਵੇ ਅਸੀਂ ਤਾਂ ਉਹਦੇ ਲਈ ਵੀ ਤਿਆਰ ਹਾਂ ਜੇ ਕੋਈ ਹੋਰ ਵੀ ਆਊਗਾ ਅਸੀਂ ਉਹਦੇ ਲਈ ਤਿਆਰ ਸਾਡੀ ਤਿਆਰੀ ਹੈ ਮੁਕੰਮਲ ਤਿਆਰ ਹੈ